ਕਿਛ ਹਰੇਕ ਜੁਰਮ ਦੇ ਬਾਰੇ ਕਾਨੂੰਨ ਹੈਗੇ ਆ ਬੇਸ਼ੱਕ ਅਸੀਂ ਡਰਗ ਵੇਚਦੇ ਆ ਬੇਸ਼ੱਕ ਅਸੀਂ ਗੈਂਗਸਟਰ ਆ ਬੇਸ਼ੱਕ ਅਸੀਂ ਖਾਲਸਤਾਨੀਏ ਹੈਗੇ ਆ ਬੇਸ਼ੱਕ ਕੁਛ ਪਰ ਕਨਸਟੀਟਿਊਸ਼ਨ ਤੇ ਕਾਨੂੰਨ ਦੇ ਮੁਕਾਬਕ ਆਪਾਂ ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈ ਸਕਦੇ ਤੇ ਆਪ ਇਹੋ ਜਿਹੀ ਕਾਰਵਾਈ ਨਹੀਂ ਕਰ ਸਕਦੇ ਜਿੱਦ ਨਾਲ ਕਾਨੂੰਨ ਟੁੱਟੇ ਹੁਣ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਹੈ ਕਿ ਤੁਸੀਂ ਘਰ ਲੋਕਾਂ ਦੇ ਢਾ ਨਹੀਂ ਸਕਦੇ ਜਿੰਨਾ ਚਿਰ ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚੋਂ ਨਹੀਂ ਜਾਂਦੇ ਤੇ ਇੱਥੇ 7 ਤਰੀਕ ਨੂੰ ਆ ਘਰ ਘਾਤੇ ਬੁਲਡੋਜ਼ ਕਰਤੇ ਇੱਥੋਂ ਦੀ ਪੁਲਿਸ ਨੇ ਅਧਿਕਾਰ ਸਾਹਿਬ ਦੀ ਗਵਰਨਰ ਕਟੇ ਵਿੱਚ ਇਹ ਇਹ ਤਾਂ ਬਿਲਕੁਲ ਨਜਾਇਜ਼ ਕਾਰਵਾਈ ਹੈ ਤੇ ਜੇ ਇਹ ਡਰਗ ਬੇਚਦੇ ਆ ਜਦੋਂ ਕਾਨੂੰਨ ਹੈਗੇ ਹੈ ਇਹਨਾਂ ਦੇ ਉੱਤੇ ਤੁਸੀਂ ਐਨਐਸਰ ਵੀ ਲਾ ਸਕਦੇ ਹੋ ਇਹਨਾਂ ਨੂੰ ਅਦਾਲਤ ਤੇ ਵਿੱਚ ਵੀ ਪੇਸ਼ ਕਰ ਸਕਦੇ ਹੋ ਫਿਰ ਤੁਸੀਂ ਕਰ ਕਿਉਂ ਕਰੇ ਤੇ ਸੁਪਰੀਮ ਕੋਰਟ ਨੇ ਇਹ ਵੀ ਕਹਿ ਕੇ ਜਿਹੜਾ ਵੀ ਇਹ ਮਲਾਜ਼ਮ ਸਰਕਾਰ ਇਹੋ ਜਿਹੇ ਕੰਮ ਕਰੂਗੀ ਗੈਰ ਕਾਨੂੰਨੀ ਤੌਰ ਦੇ ਉਤੇ ਘਰਾਂ ਨੂੰ ਢਾਉ ਜੀ ਬੋਲ ਰੋਸ ਕਰ ਦੋਗੇ ਉਹ ਕੰਟੈਂਟ ਆਫ ਔਰਟ ਤੇ ਐਕਸ਼ਨ ਸੁਪਰੀਮ ਕੋਰਟ ਲਾਗੋ ਸੋ ਮੇਰਾ ਮਤਲਬ ਇਹ ਬਿਲਕੁਲ ਗੈਰ ਕਾਨੂੰਨੀ ਚੀਜ਼ ਕੀਤੀ ਹੈ ਜਿਹੜੇ ਫਤਿਹਗੜ੍ਹ ਸਾਹਿਬ ਦੀ ਦੀ ਪੁਲਿਸ ਨੇ ਗੋਬਿੰਦਗੜ੍ਹ ਦੇ ਵਿੱਚ ਜਾ ਕੇ ਕਿਸੇ ਬੀਬੀ ਦੇ ਘਰ ਧਾ ਦਿੱਤੇ ਹੈ ਜੇ ਉਹ ਕਰਦੇ ਸੀਗੇ ਉਹਦੇ ਤੇ ਕਾਨੂੰਨ ਲਾਗੂ ਹੋਣਾ ਚਾਹੀਦਾ ਹੈ ਜ਼ਬਰ ਤੋਂ ਜ਼ਬਰ ਕਾਨੂੰਨ ਲਾਗੂ ਹੋਣਾ ਚਾਹੀਦਾ ਪਰ ਇਸ ਤਰ੍ਹਾਂ ਉਹਦਾ ਘਰ ਢਾਟਿਆ ਜਾਦਾ ਹੈ ਸਾਦਾ ਹਟਾ ਨੰਬਰ 1 ਦੂਸਰੀ ਗੱਲ ਹੈ ਕਿ ਕਾਨੂੰਨ ਇੰਨਾ ਹੱਥ ਦੇ ਵਿੱਚ ਫੜ ਲਿਆ ਹੈ ਹਕੂਮਤ ਨੇ ਕਿ ਅੰਬਰਸਰ ਦੇ ਵਿੱਚ ਇੱਕ ਮੰਦਰ ਦੇ ਵਿੱਚ ਇਹ ਗਰਨੇਟ ਕਿਸ ਨੇ ਸਿੱਖਤੀ ਉਹ ਸ਼ਲੋਕ ਫੜ ਕੇ ਉਹ ਵੀ ਮਾਰ ਦਿੱਤਾ ਬੰਦਾ ਜਦ ਕਿ ਕਾਨੂੰਨ ਦੇ ਹਵਾਲੇ ਕਰਨਾ ਚਾਹੀਦਾ ਸੀਗਾ ਕਿਉਂ ਕਰਕੇ ਆਰਟੀਕਲ 21 ਕਨਸਟੀਟਿਊਸ਼ਨ ਦੇ ਕਹਿੰਦੀ ਹੈ ਕਿ ਨੋ ਪਰਸਨ ਕੈਨ ਬੀ ਟੇਰਡ ਔਰ ਹਿਸ ਲਾਈਫ ਇਨ ਜੇਪਰਡੀ ਵਿਦਾਊਟ ਦ ਪ੍ਰੋਸੀਜਰ ਲੇ ਡਾਊਨ ਬਾਈ ਲਾ ਕਿ ਜਿਹੜਾ ਕਾਨੂੰਨ ਆਠਵਾਂ 21 ਦੇ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਦਿੰਦਾ ਹੈ ਆਪਣੀ ਫ੍ਰੀडम ਦਿੰਦਾ ਹੈ ਉਹਦੇ ਮੁਤਾਬਕ ਸੁਪਰੀਮ ਕੋਰਟ ਕਹਿੰਦਾ ਹੈ ਕਿ ਤੁਸੀਂ ਕਿਸੇ ਨੂੰ ਮਾਰ ਨਹੀਂ ਸਕਦੇ ਕਿਸੇ ਨੂੰ ਫੜ ਨਹੀਂ ਸਕਦੇ ਕਿਸੇ ਨੂੰ ਕੈਦ ਨਹੀਂ ਸਾਦੇ ਜਿਹੜੇ ਕਾਨੂੰਨ ਦੇ ਅੰਦਰ ਇਹਨੇ ਜੇ ਮੰਦਰ ਦੇ ਵਿੱਚ ਗਨੇਸ਼ ਸਿੱਕਿਆ ਇਹ ਤਾਂ ਚਨਾਲ ਹੋਣਾ ਚਾਹੀਦਾ ਹੈ ਫੇਰ ਵੇ ਸੁਣੀ ਚਾਹੀਦੀ ਹੈ ਫਿਰ ਜੱਜ ਫੈਸਲੇ ਕਰਦੇ ਹੈ ਕਿ ਇਹ ਕਸੂਰਵਾਰ ਹੈ ਕਿ ਨਹੀਂ ਇਹ ਪੁਲਿਸ ਦਾ ਫੌਟ ਨੂੰ ਇਹੋ ਜਿਹਾ ਹੱਕ ਨਹੀਂ ਹੈ ਕਿ ਕੇਸੇ ਦੇ ਉੱਤੇ ਸ਼ੱਕ ਕਰ ਲੈਣ ਤੇ ਉਸ ਨੂੰ ਜਾਨੋਂ ਮਾਰ ਦੇਣ ਇਹ ਬਿਲਕੁਲ ਗਲਤ ਚੀਜ਼ ਹੈ ਅਸੀਂ ਇਸ ਨੂੰ ਖੇਖ ਨਹੀਂ ਸਮਝਦੇ ਫਿਰ ਪਟਿਆਲਾ ਦੇ ਵਿੱਚ ਕਰਨਲ ਸਾਹਿਬ ਹੈ ਕੁਸ਼ਵਿੰਦਰ ਸਿੰਘ ਕੁਸ਼ਵਿੰਦਰ ਸਿੰਘ ਬਾਟ ਉਨਾਂ ਨੂੰ ਪਲੇਸ ਨੇ ਬਹੁਤ ਕੁੱਟਿਆ ਹੈਗਾ ਔਰ ਇਹ ਹੈ ਕਿ ਇੱਕ ਟਾਬੇ ਦੇ ਵਿੱਚ ਸ਼ਰਾਬ ਪੀ ਰਏ ਸੀਗੇ ਪਹਿਲੀ ਗੱਲ ਹੈ ਕਿ ਇੰਡੀਅਨ ਆਰਮੀ ਦਾ ਕਾਨੂੰਨ ਹੈ ਜਿਹੜੇ ਅਫਸਰ ਹੈ ਉਹ ਟਾਬੇ ਦੇ ਵਿੱਚ ਜਾ ਹੀ ਨਹੀਂ ਸਕਦੇ ਤੇ ਅਫਸਰ ਸ਼ਰਾਬ ਟਾਬੇ ਦੇ ਵਿੱਚ ਪੀਣਾ ਤਾਂ ਬਿਲਕੁਲ ਇੱਕੋ ਫੌਜ ਦਾ ਬਹੁਤ ਵੱਡਾ ਗੁਨਾਹ ਹੈ ਤੇ ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਅੱਜ ਤੁਹਾਡੇ ਕੋਲੇ ਜਰਨਲਿਸਟਸ ਦੇ ਕੋਲ ਆਏ ਆਂ ਪ੍ਰੈਸ ਕਾਨਫਰੰਸ ਕਰ ਰਹੇ ਨੇ ਅੱਜ ਤੇ ਅਸੀਂ ਇਨਸਾਫ ਮੰਗਦੇ ਆਂ ਕਿ ਇਹ ਸੁਪਰੀਮ ਕੋਰਟ ਵੀ ਨੋਟਿਸ ਲਵੇ ਜੋ ਕੁਛ ਗੋਬਿੰਦਗੜ੍ਹ ਦੇ ਵਿੱਚ ਹੋਇਆ ਜੋ ਅੰਬਰਸਰ ਦੇ ਵਿੱਚ ਇੱਕ ਝੂਠੇ ਮੁਕਾਬਲੇ ਦੇ ਵਿੱਚ ਇੱਕ ਬੰਦੇ ਨੂੰ ਮਾਰਤਾ ਤੇ ਇੱਥੇ ਹੋਰ ਗੜਬੜ ਹੋਣ ਦਾ ਖਤਰਾ ਹੈਗਾ ਇਹ ਅਸੀਂ ਕਹਿਣਾ ਚਾਹੁੰਦੇ ਆਂ ਤੋਂ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਇਹ ਅਸੀਂ ਗੈਰ ਕਾਨੂੰਨੀ ਕੰਮ ਗਵਰਨਮੈਂਟ ਦੇ ਨਹੀਂ برداشت ਕਰਨੇ ਨਾ ਇਹਨਾਂ ਨੂੰ ਚੱਲਣ ਦੇਣਾ ਇਹ ਗੈਰਕਾਨੂੰਨੀ ਚੀਜ਼ ਹੈ ਜੀ ਇਹਦੇ ਬਾਰੇ ਤਾਂ ਭਗਵੰਤ ਸਿੰਘ ਜੀ ਨੂੰ ਤੇ ਆਮ ਪਾਰਟੀ ਨੂੰ ਹਿਮਾਚਲ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਕਿਉਂਕਿ ਕਰਕੇ ਇਹਦਾ ਰਿਐਕਸ਼ਨ ਬਹੁਤ ਹੋ ਗਿਆ ਹੈ ਜਿੰਨੀਆਂ ਵੀ ਬੱਸਾਂ ਹਿਮਾਚਲ ਦੀਆਂ ਪੰਜਾਬ ਦੇ ਵਿੱਚ ਆ ਰਹੀ ਹੈ ਉਹਨਾਂ ਦੇ ਉੱਤੇ ਲੋਕੀ ਹੁਣ ਢੰਗਾਂ ਵਾਲਿਆਂ ਦੀ ਫੋਟੋ ਤੇ ਪੋਸਟਰ ਲਾ ਰਹੇ ਹੈ ਇਹ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ ਹਿਮਾਚਲ ਪੰਜਾਬ ਦਾ ਹਲਕਾ ਹੈਗਾ ਲਾਹੌਰ ਦਰਬਾਰ ਦਾ ਹਿੱਸਾ ਸੀਗਾ ਤੇ ਇਹ ਵੀ ਜ਼ਬਰਦਸਤੀ ਇੰਦਰ 单ਦੀ ਨੇ 1966 ਦੇ ਵਿੱਚ ਪੰਜਾਬ ਤੋਂ ਤੋੜ ਕੇ ਇਹਨੂੰ ਹਿਮਾਚਲ ਬਣਾਇਆ ਹੋਇਆ ਹੈ ਇਹ ਪੰਜਾਬ ਦਾ ਹਲਕਾ ਹੈ ਤੇ ਅਸੀਂ ਇਹਨੂੰ ਕਲੇਮ ਕਰਦੇ ਹਾਂ ਕਿ ਛੱਡਦੇ ਨਹੀਂ ਹੈ ਇੱਕ ਵਾਰੀ ਹੈ ਕਿਸੇ ਪਾਰਟੀ ਨੇ ਇਹ ਮਸਲੇ ਚੱਕੇ ਹੈ ਜਿਹੜੇ ਘਰ ਢਾਈ ਜਾਂਦੇ ਹੈ ਜਿਹੜੇ ਕਤਲ ਕੀ ਜਾਂਦੇ ਹੈ ਜਿਹੜਾ ਤਬੂ ਆਪਣੇ ਹੱਥ ਦੇ ਵਿੱਚ ਫੜ ਕੇ ਲੋਕਾਂ ਨੂੰ ਇਹ ਬਿਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਐਕਸ਼ਨ ਕਰ ਰਿਹਾ ਹੈ। ਹੋਰ ਕੋਈ 파ਰਟੀ ਇਹਨਾਂ ਦੇ ਉੱਤੇ ਬੋਲ ਨਹੀਂ ਰਹੀ। ਪਹਿਲੇ ਚੈਪਟਰ 'ਚ ਲਿਖਦਾ ਹੈ ਕਿ ਜਿਹੜਾ ਡੀਸੀ ਤੇ ਡਿਸਟ੍ਰਿਕਟ ਮੈਜਿਸਟ੍ਰੇਟ ਹੈ ਉਹਦੇ ਹੇਠ ਐਸਐਸਪੀ ਹੁੰਦਾ ਹੈਗਾ। ਐਸਐਸਪੀ ਡੀਐਮ ਦੇ ਥੱਲੇ ਹੁੰਦਾ। ਪਰ ਅੱਜ ਸਾਰੇ ਡੀਸੀਆਂ ਨੇ एसएसपी ਨੂੰ ਪਾਵਰ ਦੇਤੀ ਹੈ ਜਿਹੜਾ ਕਿ ਇਹ ਬਹੁਤ ਗਲਤ ਹੈ ਮੈਂ ਵੀ ਐਸਐਸਪੀ ਰਹੇ ਹਾਂ ਪਰ ਮੇਰਾ ਮਤਲਬ ਪੁਲਿਸ ਦੇ ਕੋਲੇ ਜਾਂ ਫੌਜ ਦੇ ਕੋਲੇ ਕਦੇ ਵੀ ਪਾਵਰ ਨਹੀਂ ਹੋਣੀ ਚਾਹੀਦੀ ਕਿ ਉਹ ਆਪ ਕਾਨੂੰਨ ਨੂੰ ਐਕਸਰਸਾਈਜ਼ ਕਰਨ ਤੇ ਆਪਣੇ ਹੱਥ ਦੇ ਵਿੱਚ ਲੈ ਜਾਣ ਇਹ ਬਹੁਤ ਇੱਕ ਖਤਰਨਾਕ ਚੀਜ਼ ਹੈ ਠੋਕ ਤੇ ਚੱਟ ਲੈਣਾ ਹੁਣ ਇਸ ਬਾਰੇ ਮੈਂ ਕੀ ਕਹਿ ਸਕਦਾ ਹੈ ਅੱਛਾ ਦੇ ਤਾਂ ਜਮੀਰ ਹੀ ਮਰ ਗਈ ਹੈ ਠੀਕ ਹੈ ਥੁੱਕ ਕੇ ਚੱਟੀ ਜਾਂਦੇ ਆ ਤਾਂ ਫੇਰ ਇਹ ਹੁਣ ਇਹਦੇ ਬਾਰੇ ਤਾਂ ਤੁਸੀਂ ਬਹੁਤ ਸਿਆਣੇ ਤੁਸੀਂ ਸੋਚ ਸਕਦੇ ਹੋ ਕਿ ਇਹ ਕੋਈ ਆਦਮੀਾਂ ਦਾ ਕੰਮ ਹੈ ਇਹ ਕੋਈ ਸਿੱਖ ਦਾ ਕੰਮ ਹੈ ਥੁੱਕ ਕੇ ਚੱਟ ਲੈਣਾ ਫੇਰ ਪਰੰਤੂ ਦੱਸਿਗਾ ਅਚਾ ਜਿਵੇਂ ਕਿ ਐਸਐਸਪੀ ਸਾਹਿਬ ਨੇ ਜਿਹੜਾ ਇਹ ਕੰਮ ਕੀਤਾ ਹੈ ਆ ਕੀ ਕਨਸਟੀਟਿਊਸ਼ਨ ਤੋਂ ਬਾਹਰ ਹੈ ਉਹ ਅਜੇ ਪਤਾ ਕੀਤਾ ਹੈਗਾ ਉਹਦਾ ਕੋਈ ਉਹਨਾਂ ਨੇ ਜਵਾਬ ਨਹੀਂ ਦਿੱਤਾ ਪਰ ਅਫਸੋਸ ਦੀ ਗੱਲ ਇਹ ਹੈ ਕਿ ਡੀਸੀ ਸਾਹਿਬ ਨੇ ਉਹ ਇਨਵੈਸਟੀਗੇਸ਼ਨ ਐਸਐਸਪੀ ਦਫ਼ਤਰ ਨੂੰ ਮਾਫ ਕਰਤੀ ਇਹ ਗਜ਼ਬ ਦੀ ਗੱਲ ਹੋਊਗੀ ਜੇ ਜਿੰਨੇ ਉਪਰਾਧ ਕੀਤਾ ਹੈ ਉਹ ਇਹਦੀ ਇਨਵੈਸਟੀਗੇਸ਼ਨ ਕਰਕੇ ਕੁਝ ਕਰੇ ਸੋ ਅਸੀਂ ਹਫ਼ਤਾ ਖੰਡ ਦਿੱਤੇ ਕਿ ਕੁਛ ਇਹਦਾ ਬਣੂਗਾ ਹਜੇ ਤੱਕ ਕੁਝ ਬਣਿਆ ਨਹੀਂ ਤੇ ਤਾਂ ਹੀ ਅਸੀਂ ਅੱਜ ਇਹਨੂੰ ਜਨਤਕ ਰੂਪ ਦੇਗੇ ਉਭਾਰ ਰਹੇ ਹੈ ਕਿ ਜੇ ਇੱਕ ਬੋਲਡਰ ਜਸਟਿਸ ਐਸਐਸਪੀ ਸਾਹਿਬ ਕਰ ਰਹੇ ਹੈ ਜਿਹੜਾ ਕਲੀਅਰਲੀ ਸੁਪਰੀਮ ਕੋਰਟ ਨੇ ਨਵੰਬਰ ਦੇ ਵਿੱਚ ਇਹ 2024 ਦੇ 10 ਨਵੰਬਰ ਨੂੰ ਜਿਹੜਾ ਕੇਸ ਹੈਗਾ ਅ ਅ ਅ ਅਪੀਲ ਹੈ ਜਮਾਤ ਉlema ਐ ਹਿੰਦ ਐਂਡ ਆਦਰਸ ਵਰਸਸ ਯੂਨੀਅਨ ਆਫ ਇੰਡੀਆ ਇਹ ਕੇਸ ਹੈ ਦੇ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਇਹ ਇਹ ਬੋਲਡਰ ਜਸਟਿਸ ਐਸ ਅਗੇਂਸਟ ਆਰਟੀਕਲ 14 ਰਾਈਟ ਟੂ ਇਕਵੈਲਟੀ ਆਰਟੀਕਲ 21 ਰਾਈਟ ਟੂ ਲਾਈਫ ਐਂਡ ਪਰਸਨਲ ਲਿਬਰਟੀ ਐਂਡ ਆਰਟੀਕਲ 308 ਫਰਸਟ ਰਾਈਟ ਟੂ ਪ੍ਰੋਪਰਟੀ ਇਹਦੇ ਪਰਖਲਾਸ ਤੁਸੀਂ ਕਰ ਨਹੀਂ ਸਕਦੇ ਤੇ ਖੀਤ ਜਿਹੜਾ ਪ੍ਰਧਾਨ ਸਾਹਿਬ ਨੇ ਕਿਹਾ ਹੈ ਇਹਦੀ ਅਕਾਉਂਟੇਬਿਲਟੀ ਫੋਰ ਨਾਨ ਕੰਪਲਾਈਅன்ஸ் ਲਿਖਿਆ ਅਫੀਸ਼ੀਅਲ ਹੂ ਵਾਇਓਲੇਟਸ ਥੀਸ ਗਾਈਡਲਾਈਨਸ ਮੇ ਫੇਸ ਕੰਟੈਂਪਟ ਆਫ ਕੋਰਟ ਚਾਰजेस ਜਿਹੜਾ ਪ੍ਰਧਾਨ ਸਾਹਿਬ ਨੇ ਕਿਹਾ ਤੇ ਉਹਦੇ ਵਿੱਚ ਕੀ ਹੈ and could be held personally responsible for restoring the demolished property supreme court kehnda hai ki esp nu personally oh wapas khadi karni padni hai theek hai ji so haran ki di gal hai ki dc sahab ne jis te par khilaf assi complaint pai hai ohnu inquiry maaf karti hai ki tusi dasso ki aa thoda aprad hai ki eh eh ta inna nu apne revenue court me to kara lena chahiye tha siga ਆ ਉੱਥੇ ਪਟਵਾਰੀ ਭੇਜ ਕੇ ਉਹਦਾ ਮਿਹਰਬਾਨ ਲੈਣਾ ਚਾਹੀਦਾ ਸੀ ਇਹ ਦੇ ਇਸ ਤੇ ਅਸਿਸਟ ਕੀ ਅਪੋਰਟ ਦਊਗਾ ਇਹ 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 ਬਹੁਤ ਖਤਰਨਾਕ ਗੱਲ ਹੈ ਜਿਹੜਾ ਕਿ ਪੁਲਿਸ ਕਾਨੂੰਨ ਆਪਣੇ ਹੱਥੇ ਲੈ ਰਹੀ ਹੈ ਅਸੀਂ ਉਹ ਭਿਆਨਕ ਦਿਨ ਵੀ ਦੇਖੇ ਆ ਪ੍ਰਧਾਨ ਸਾਹਿਬ ਹੋਣਾ ਨਹੀਂ ਉਹਦੇ ਜਿਹੜੇ ਸਾਡੇ ਜਿੰਦੜਾਰ ਬੈਠੇ ਆ ਜਦ ਪੁਲਿਸ ਘਰੋਂ ਚੱਟ ਕੇ ਡਿਸਪੀਅਰ ਕਰ ਦਿੰਦੀ ਸੀ ਪਾਲਸ ਨੂੰ ਕਾਊਂਟਰ ਕਰਦੀ ਸੀ ਤੇ ਇਹ ਮੁੜ ਕੇ ਉਸ ਤਰ੍ਹਾਂ ਦੀ ਆਮ ਆਦਮੀ ਪਾਰਟੀ ਪੁਲਿਸ ਵਿਭਾਗ ਨੂੰ ਖੁੱਲ੍ਹ ਦੇ ਰਹੀ ਹੈ ਤੇ ਹੈਰਾਨਗੀ ਦੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਕੇਪੀਐਸ ਗਿੱਲਨ ਦੇ ਦਿਨਾਂ ਦੇ ਵਿੱਚ ਪੁਲਿਸ ਵਿਭਾਗ ਦਾ ਰਾਜ ਸੀਗਾ ਅਰਜਿਤ ਅਰ ਆਈਐਸ ਅਫਸਰ ਜਿਹੜਾ ਡਿਸਟ੍ਰਿਕਟ ਮੈਜਰ ਜਿਹਦੇ ਅਧੀਨ ਐਸਐਸਪੀ ਚੱਲਦਾ ਹੈ ਉਹਨੂੰ ਕੰਪਲੇਂਟ ਦਿੱਤੀ ਆ ਉਹ ਵੀ ਇਹਦੇ ਉੱਤੇ ਕੋਈ ਕੰਮ ਕਰਨ ਨੂੰ ਤਿਆਰ ਨਹੀਂ ਹੈਗੀ ਇਹਦਾ ਮਤਲਬ ਹਜੇ ਵੀ ਪੰਜਾਬ 'ਚ ਪੁਲਿਸ ਸਟੇਟ ਦੀ ਮੈਂਟੈਲਿਟੀ ਹੈ ਜੀ ਆ ਆਪਣੇ ਆਪ ਨੂੰ ਪੁਲਿਸ ਦੇ ਗੁਲਾਮ ਸਮਝਦੇ ਨੇ। ਇਸ ਬਾਰੇ ਅਸੀਂ ਜੇ ਕੋਈ ਜੁਡੀਸ਼ਨ ਅ ਮੂਵ ਕਰਨੀ ਹੈਗੀ ਹੈ, ਜਨਤਕ ਮੂਵ ਕਰਨੀ ਹੈ ਅਸੀਂ ਜ਼ਰੂਰ ਕਰਾਂਗੇ। ਇਸ ਸੰਬੰਧੀ ਵੀਰ ਦਸਤ ਨੂੰ ਜਿਹੜਾ ਨਵਾਂ ਕਾਨੂੰਨ ਵੀ ਬੜਿਆ ਹੈ ਬੀ ਐਨ ਐਸ ਜਿਹਦੇ ਵਿੱਚ ਅ ਸਟੇਟ ਦੇ ਅਗੇਂਸਟ ਜਿਹੜੀਆਂ ਧਾਰਾਵਾਂ ਹੈਗੀਆਂ ਮੇਰੇ ਖਿਆਲ 100 49 ਤੋਂ ਸ਼ੁਰੂ ਹੋ ਕੇ ਜਿਹੜੀਆਂ ਹੈਗੀਆਂ 150 ਇਹ ਸਾਰੀਆਂ ਧਾਰਾਵਾਂ ਜਿਹੜੀਆਂ ਆ ਕਹਿੰਦੀ ਐ ਕਿ ਪੁਲਿਸ ਖੁੱਲਾ ਹੋ ਕੇ ਕੁਝ ਵੀ ਕਰ ਸਕਦੀ ਹੈਗੀ ਆ ਉਹਦੇ ਬਰਖਲਾਫ ਵੀ ਅਸੀਂ ਖੜਿਆਲ ਪਿੰਡ ਦੇ ਵਿੱਚ ਸਮਰੂਪ ਚ ਜਿੱਥੇ ਠਿਕਰੀਵਾਲ ਸਾਫ ਨੂੰ ਮਹਾਰਾਜਾ ਭੁਪਿੰਦਰ ਸਿੰਘ ਦੀ ਸਰਕਾਰ ਨੇ ਹੜਕ ਕੇ ਜ਼ਿਲ੍ਹਾ 'ਚ ਰਗੜਿਆ ਸੀਗਾ ਉਸ ਪਿੰਡ 'ਚ ਅਸੀਂ ਸਟੇਟ ਦੀ ਜਿਹੜੀ ਆ ਐਕਸਟਰਾ ਜੁਡੀਸ਼ੀਅਲ ਐਕਸ਼ਨਸ ਐ ਉਹਦੇ ਬਰਖਲਾਫ ਅਸੀਂ ਕਾਨਫਰੰਸ ਵੀ ਰੱਖਾਂਗੇ ਸੋ 20 ਅਗਸਤ ਨੂੰ ਅਸੀਂ ਉੱਥੇ ਇਕੱਠੇ ਹੋਵਾਂਗੇ ਅ ਇਹ ਲਾਅ ਐਂਡ ਆਰਡਰ ਤੇ ਇਹ ਇਹਦਾ ਬਹੁਤ ਵੱਡਾ ਮੁੱਦਾ ਹੈ ਇਹਦੇ ਉੱਤੇ ਅਸੀਂ ਡੀਕਲੈਰਸ਼ਨ ਵੀ ਸੋਚਾਂਗੇ ਜਿਹੜੇ ਜਿਹੜਾ ਕੋਈ ਪ੍ਰੈਸ ਕਾਨਫਰੰਸ ਕਰਨ ਤੋਂ ਪਹਿਲਾਂ ਜਿਹੜਾ ਇਸ ਇਲਾਕੇ ਦਾ ਡਿਸਟ੍ਰਿਕਟ ਮੈਜਿਸਟ੍ਰੇਟ ਹੈ ਠੀਕ ਹੈ ਨਾ ਉਹਨੋਂ ਮੈਂ ਦਸਤਰੀਕ ਨੂੰ ਖਤ ਦੇ ਕੇ ਆਇਆ ਕਿ ਇਹ ਕੰਮ ਹੋਇਆ ਪ੍ਰੈਸ ਕਾਨਫਰੰਸ ਮੈਂ ਤਾ ਕਰ ਰਹੇ ਆ ਕਿਉਂਕਿ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਇਨਕੁਆਇਰੀ ਵਾਸਤੇ ਉਹ ਰਿਪੋਰਟ ਉਹੀ ਮੈਕਮੇ ਨੂੰ ਦੇਤੀ ਜਿਹੜਾ ਅਪਰਾਧੀ ਹੈ ਆ ਤੁਹਾਡੇ ਕੋਲ ਜਨਤਕ ਕਰ ਰਹੇ ਹਨ ਸਰਸਪ ਐ ਹੈ ਕਿ 14 ਸਾਲ ਤੋਂ ਐਸਟਪੀ ਸਾਡੀ ਸਿੱਖਾਂ ਦੀ ਜਿਹੜੀ ਪਾਰਲੀਮੈਂਟ ਦੇ ਇਲੈਕਸ਼ਨਸ ਨਹੀਂ ਹੋ ਰਹੇ ਇਹ ਸਾਰੀ ਗੈਰ ਕਾਨੂੰਨੀ ਤੇ ਗੈਰ ਸੰਵਧਾਨਕ ਚੀਜ਼ ਹੋ ਰਹੀ ਹੈ ਤੇ ਸੈਂਟਰ ਇਹ ਸਿੱਖਾਂ ਦੀ ਜਿੰਨੀਆਂ ਵੀ ਇੰਸਟੀਟਿਊਸ਼ਨਸ ਨੇ ਉਹਨਾਂ ਨੂੰ ਹੁਣ ਖਤਮ ਕਰਨ ਦੇ ਉੱਤੇ ਆਇਆ ਹੋਇਆ ਹੈ ਕਿ ਸਿੱਖਾਂ ਦੇ ਖਿਲਾਫ ਅਮਰੀਕਾ ਨੂੰ ਸ਼ਿਕਾਇਤ ਲਈ ਜਾ ਰਹੀ ਹੈ ਕਿ ਨਿਊਜ਼ੀਲੈਂਡ ਨੂੰ ਲਾਈ ਜਾ ਰਹੀ ਹੈ ਕਿ ਇਹ ਖਲਸਤਾਨੀ ਹੈ ਕਿ ਹੈ ਹੁਣ ਅਮਰੀਕਾ ਕੀ ਕਰ ਸਕਦਾ ਨਿਊਜ਼ੀਲੈਂਡ ਕੀ ਕਰ ਸਕਦਾ ਜਦੋਂ ਆਪ ਤਾਂ ਤੁਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਫੜ ਕੇ ਕੈਨੇਡਾ ਬ੍ਰਿਟਾਨੀਆ ਪਾਕਿਸਤਾਨ ਦੇ ਵਿੱਚ ਪੰਜਾਬ ਹਰਿਆਣੇ ਦੇ ਵਿੱਚ ਸਿੱਖਾਂ ਨੂੰ ਮਾਰ ਦਿੱਤਾ ਪਰ ਮੇਰਾ ਮਤਲਬ ਹੈ ਕਿ ਹਕੂਮਤ ਕਿਵੇਂ ਹੈ ਇਸਰਾ ਵਿੱਚ ਕਾਜ ਬਾਰਲ ਦੇ ਮੁਲਕਾਂ ਦੇ ਵਿੱਚ ਸ਼ਿਕਾਇਤ ਕਰ ਸਕਦੀ ਹੈ ਤੁਸੀਂ ਸਾਡੇ ਨਾਲ ਗੱਲ ਕਰੋ ਕਿ ਸਾਡੀ ਪਾਰਲੀਮੈਂਟ ਦੇ ਇਲੈਕਸ਼ਨ ਕਿਉਂ ਨਹੀਂ ਕਰਾਉਂਦੇ ਤੁਸੀਂ ਜੇ ਪਾਰਲੀਮੈਂਟ ਜਿਹੜੀ ਇੰਡੀਆ ਦੀ ਹੈ ਜੇ ਉਹਦੇ ਪਾਰਲੀਮੈਂਟ ਦੇ ਇਲੈਕਸ਼ਨ 1 ਸਾਲ ਤੋਂ ਵੀ ਜ਼ਿਆਦਾ ਹੋ ਜਾਣ ਤਾਂ ਹਿੰਦੂ ਚੱਕ ਦੇਣਗੇ ਇਹ ਸਾਰਾ ਕੁਝ ਕਿ ਇਹ ਸਾਡੇ ਇਲੈਕਸ਼ਨ ਕਿਉਂ ਨਹੀਂ ਹੋ ਰਿਹਾ ਪਾਰਲੀਮੈਂਟ ਤੇ ਇਹ ਸਾਨੂੰ ਕਾਨੂੰਨ ਨੇ ਦਿੱਤੀ ਹੈ ਨਾ ਕਿ ਹਿੰਦੂਤਵਾ ਨੇ ਦਿੱਤੀ ਹੈ ਸਾਡੀ ਪਾਰਲੀਮੈਂਟ ਅਸੀਂ ਬੜੇ ਨਰਾਸ਼ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਇਹ ਲੋਕ ਜਿਹੜੇ ਇਹੋ ਜੇ ਕੰਮ ਕਰਦੇ ਐ ਇਹ ਬਿਲਕੁਲ ਗੈਰ ਕਾਨੂੰਨੀ ਹੈ ਕਿ ਐ ਬਿਲਕੁਲ ਗੈਰ ਕਨਸਟੀਟਿਊਸ਼ਨਲ ਹੈ ਇਹ ਆਪ ਹੀ ਸੈਂਟਰ ਦੇ ਮੋਢਿਆਂ ਦੇ ਉੱਤੇ ਛੜ ਕੇ ਇਹੋ ਜੇ ਕੰਮ ਕਰ ਰਹੇ ਐ ਇਹ ਜਮਹੂਰੀਅਤ ਦੀ ਚੀਜ਼ ਹੈ ਨਹੀਂ